ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਜੇਕਰ ਤੁਹਾਨੂੰ ਲਗਾਤਾਰ ਖੰਘ ਆ ਰਹੀ ਹੈ ਤਾਂ ਠੀਕ ਨਹੀਂ ਹੋ ਰਹੀ ਤਾਂ ਦੋ ਕਾਲੀ ਮਿਰਚ ਦੇ ਦਾਣਿਆਂ ਨੂੰ ਦੰਦਾਂ ਵਿੱਚ ਚਬਾ ਕੇ ਉਹਨਾਂ ਦਾ ਰਸ ਚੂਸਦੇ ਰਹੋ। ਕੁਝ ਹੀ ਸੈਕਿੰਡ ਵਿੱਚ ਖੰਘ ਆਉਣੀ ਬੰਦ ਹੋ ਜਾਵੇਗੀ। ਨੰਬਰ 2, ਜਦੋਂ ਵੀ ਤੁਸੀਂ ਕੇਲਾ ਖਾਂਦੇ ਹੋ ਤੇ ਇਸ ਨਾਲ ਕਦੇ ਵੀ ਲੱਸੀ ਦਾ ਸੇਵਨ ਭੁੱਲ ਕੇ ਵੀ ਨਾ ਕਰੋ। ਇਸ ਨਾਲ ਤੁਸੀਂ ਮਿਹਦੇ ਵਿੱਚ ਦਰਦ ਹੋਣ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 3, ਅੱਖਾਂ ਦੀ ਸੋਜ, ਅੱਖਾਂ ਦੇ ਕਾਲੇ ਘੇਰੇ ਜਾਣੀ ਕਾਲੇਪਨ ਨੂੰ ਦੂਰ ਕਰਨ ਲਈ ਅਮਰੂਦ ਦੇ ਪੱਤਿਆਂ ਨੂੰ ਪੀਸ ਕੇ ਉਹਨਾਂ ਦਾ ਪੇਸਟ ਬਣਾ ਕੇ ਲਗਾ ਲਓ। ਨੰਬਰ 4, ਟਮਾਟਰ ਨੂੰ ਜੇਕਰ ਤੁਸੀਂ ਚਿਹਰੇ ਉੱਪਰ ਰੋਜ਼ਾਨਾ ਰਗੜ ਲੈਂਦੇ ਹੋ ਤਾਂ ਇਸ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਡੇ ਚਿਹਰੇ 'ਤੇ ਬਹੁਤ ਚਮਕਦਾਰ ਨਿਖਾਰ ਆਉਣ ਲੱਗ ਜਾਂਦਾ ਹੈ। ਨੰਬਰ 5, ਦਸਤ ਹੋਣ 'ਤੇ ਅਮਰੂਦ ਦੇ ਪੱਤਿਆਂ ਦਾ ਰਸ ਕੱਢ ਕੇ ਇਸ ਦੀਆਂ ਕੁਝ ਬੂੰਦਾਂ ਇੱਕ ਕੱਪ ਗੁਨਗੁਨੇ ਪਾਣੀ ਨਾਲ ਮਿਲਾ ਕੇ ਪੀ ਲਓ, ਤੁਹਾਨੂੰ ਆਰਾਮ ਮਿਲੇਗਾ। ਨੰਬਰ 6, ਜੇਕਰ ਪੇਟ ਵਿੱਚ ਦਰਦ ਦੀ ਸਮੱਸਿਆ ਹੋਵੇ ਤਾਂ ਮੂਧੇ ਪੈ ਜਾਓ। ਇਸ ਦੀ ਮਦਦ ਨਾਲ ਤੁਹਾਨੂੰ ਬਹੁਤ ਆਰਾਮ ਮਿਲੇਗਾ। ਇਸ ਨਾਲ ਤੁਸੀਂ ਦਰਦ ਤੋਂ ਛੁਟਕਾਰਾ ਪਾ ਸਕਦੇ ਹੋ। ਨੰਬਰ 7, 1 ਲੀਟਰ ਪਾਣੀ ਵਿੱਚ 10-15 ਅਮਰੂਦ ਦੇ ਪੱਤੇ ਪਾ ਕੇ 15 ਮਿੰਟ ਲਈ ਉਬਾਲ ਲਓ। ਠੰਡਾ ਹੋਣ 'ਤੇ ਇਸ ਨੂੰ ਜਾਣ ਕੇ ਬੁੱਲ੍ਹਾਂ ਠੰਡਾ ਹੋ ਜਾਣ 'ਤੇ ਇਸ ਨੂੰ ਵਾਲਾਂ ਦੀਆਂ ਜੜ੍ਹਾਂ 'ਤੇ ਲਗਾਓ। ਇਸ ਨਾਲ ਵਾਲਾਂ ਦਾ ਝੜਨਾ ਬਿਲਕੁਲ ਬੰਦ ਹੋ ਜਾਵੇਗਾ। ਨੰਬਰ 8, ਜਿਹੜੀਆਂ ਔਰਤਾਂ ਨੂੰ ਅਚਾਨਕ ਬੁਖਾਰ ਆ ਜਾਂਦਾ ਹੈ, ਉਹਨਾਂ ਨੂੰ ਰੋਜ਼ਾਨਾ ਮੇਥੀ ਵਾਲਾ ਪਾਣੀ ਪੀਣਾ ਚਾਹੀਦਾ ਹੈ। ਇਸ ਦੀ ਮਦਦ ਨਾਲ ਬੁਖਾਰ ਚੜ੍ਹਨਾ ਬਿਲਕੁਲ ਹੀ ਹਟ ਜਾਵੇਗਾ। ਨੰਬਰ 9, ਹਫ਼ਤੇ ਵਿੱਚ ਦੋ ਵਾਰ ਗਰਮ ਪਾਣੀ ਵਿੱਚ ਐਲੋਵੇਰਾ ਜੈਲ ਪਾ ਕੇ ਚਿਹਰੇ 'ਤੇ ਭਾਫ਼ ਨਾਲ ਚਿਹਰਾ ਚਮਕਦਾਰ ਹੋ ਜਾਂਦਾ ਹੈ ਅਤੇ ਚਿਹਰੇ ਦੇ ਦਾਗ ਧੱਬੇ ਵੀ ਦੂਰ ਹੋ ਜਾਂਦੇ ਹਨ। ਨੰਬਰ 10, ਜਿਹੜੀਆਂ ਔਰਤਾਂ ਨੂੰ ਖਾਜ ਦੀ ਸਮੱਸਿਆ ਹੋਵੇ, ਉਹਨਾਂ ਨੂੰ ਦੇਸੀ ਘਿਓ ਵਿੱਚ ਹਲਕਾ ਜਿਹਾ ਨਮਕ ਮਿਕਸ ਕਰਕੇ ਮਾਲਿਸ਼ ਕਰ ਲੈਣੀ ਚਾਹੀਦੀ ਹੈ। ਇਸ ਨਾਲ ਖਾਜ ਦੀ ਸਮੱਸਿਆ ਖਤਮ ਹੋ ਜਾਵੇਗੀ ਅਤੇ ਸਰੀਰ ਦੀ ਕਮਜ਼ੋਰੀ ਵੀ ਦੂਰ ਹੋ ਜਾਵੇਗੀ। ਨੰਬਰ 11, ਤੁਸੀਂ ਰੋਜ਼ਾਨਾ ਸਵੇਰੇ ਬਾਸੀ ਮੂੰਹ ਗੁਨਗੁਨੇ ਪਾਣੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਮੂੰਹ ਦੀ ਲਾਰ ਐਂਟੀਆਕਸੀਡੈਂਟ ਦੇ ਤੌਰ 'ਤੇ ਕੰਮ ਕਰਦੀ ਹੈ, ਜਿਸ ਨਾਲ ਬਹੁਤ ਲਾਭ ਹੁੰਦਾ ਹੈ। ਨੰਬਰ 12, ਜੇਕਰ ਖਾਣਾ ਖਾਣ ਸਮੇਂ ਮੂੰਹ ਵਿੱਚੋਂ ਕੜਵਾਪਨ ਮਹਿਸੂਸ ਹੋ ਰਿਹਾ ਹੋਵੇ ਤਾਂ ਸਮਝ ਲਓ ਕਿ ਤੁਹਾਨੂੰ ਬੁਖਾਰ ਹੋਣ ਵਾਲੇ, ਤੁਸੀਂ ਬੁਖਾਰ ਦਾ ਸ਼ਿਕਾਰ ਹੋਣ ਵਾਲੇ ਹੋ। ਨੰਬਰ 13, ਚੀਨੀ ਅਤੇ ਗਲੀਸ ਨੂੰ ਮਿਲਾ ਕੇ ਨੱਕ ਉੱਪਰ ਰਗੜਨ ਨਾਲ ਨੱਕ ਦੇ ਕਾਲੇ ਧੱਬੇ ਦੂਰ ਹੋ ਜਾਂਦੇ ਹਨ। ਨੰਬਰ 14, ਚਿਹਰੇ ਉੱਪਰ ਨਾਰੀਅਲ ਤੇਲ ਲਗਾਉਣ ਨਾਲ ਚਿਹਰੇ ਦੀ ਚਮਕ ਦੇ ਨਾਲ-ਨਾਲ ਦਾਗ ਧੱਬੇ ਵੀ ਖਤਮ ਹੋਣ ਲੱਗ ਜਾਂਦੇ ਹਨ। ਨੰਬਰ 15, ਵੈਸੇ ਤਾਂ ਲੌਂਗ ਕਿਸੇ ਵੀ ਸਮੇਂ ਖਾਧਾ ਜਾ ਸਕਦਾ ਹੈ, ਪਰ ਜੇਕਰ ਸੌਣ ਤੋਂ ਪਹਿਲਾਂ ਇੱਕ ਲੌਂਗ ਦਾ ਸੇਵਨ ਕੀਤਾ ਜਾਵੇ ਤਾਂ ਇਸ ਦਾ ਤੁਹਾਡੇ ਸਰੀਰ ਨੂੰ ਦੁੱਗਣਾ ਫਾਇਦਾ ਹੋਵੇਗਾ। ਨੰਬਰ 16, ਜੇਕਰ ਤੁਸੀਂ ਕਿਸੇ ਵੀ ਸਬਜ਼ੀ ਉੱਪਰ ਥੋੜ੍ਹਾ ਜਿਹਾ ਸਿਰਕਾ ਵਾਲਾ ਪਾਣੀ ਮਿਕਸ ਕਰਕੇ ਛਿੜਕ ਦਿਓ ਤਾਂ ਇਸ ਦੀ ਮਦਦ ਨਾਲ ਸਬਜ਼ੀ ਬਿਲਕੁਲ ਸਾਫ਼ ਤੇ ਤਰੋ-ਤਾਜ਼ਾ ਹੋ ਜਾਵੇਗੀ। ਨੰਬਰ 17, ਦੰਦ ਦਰਦ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਦੋ ਲੌਂਗ ਪਾਣੀ 'ਚ ਪਾ ਕੇ, ਸੌਰੀ, ਪਾਣੀ ਉੱਪਰ ਖਾ ਕੇ ਉੱਪਰ ਦੀ ਗੁਨਗੁਨਾ ਪਾਣੀ ਪੀ ਲਓ, ਥੋੜ੍ਹੀ ਹੀ ਦੇਰ ਵਿੱਚ ਤੁਹਾਨੂੰ ਆਰਾਮ ਮਿਲੇਗਾ। ਨੰਬਰ 18, ਘਮੰਡ ਨਾ ਕਰਿਓ, ਸਮਾਂ, ਵਜੂਦ ਤੇ ਵਿਰਾਸਤ ਕਦੋਂ ਖਤਮ ਹੋ ਜਾਣ ਪਤਾ ਵੀ ਨਹੀਂ ਚੱਲੇਗਾ। ਨੰਬਰ 19, ਬਾਸੀ ਮੂੰਹ ਪਾਣੀ ਦਾ ਸੇਵਨ ਕਰਨ ਨਾਲ ਵਾਲਾਂ ਦੀਆਂ ਜੜ੍ਹਾਂ ਨੂੰ ਊਰਜਾ ਮਿਲਦੀ ਹੈ, ਜਿਸ ਨਾਲ ਵਾਲ ਮਜ਼ਬੂਤ ਹੁੰਦੇ ਹਨ ਅਤੇ ਉਹਨਾਂ ਦਾ ਵਿਕਾਸ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਹੁੰਦਾ ਹੈ। ਨੰਬਰ 20, ਵੱਡੇ ਹੋ ਕੇ ਕੀ ਮਿਲਿਆ? ਦਿਮਾਗ ਵਿੱਚ ਬੋਝ, ਦਿਲ ਵਿੱਚ ਗਮ, ਕਾਸ਼ ਉਹ ਬਚਪਨ ਫਿਰ ਤੋਂ ਜੀ ਪਾਉਂਦੇ। ਨੰਬਰ 21, 5-5 ਮਿੰਟ ਕਰਕੇ 1 ਘੰਟੇ ਤੱਕ ਪੈਰਾਂ ਭਾਰ ਜ਼ਰੂਰ ਬੈਠੋ। ਇਸ ਨਾਲ ਨਸਾਂ ਦੀ ਬਲੋਕੇਜ ਖੁੱਲ੍ਹ ਜਾਂਦੀ ਹੈ ਅਤੇ ਐਸਿਡਿਟੀ, ਗੈਸ, ਸਿਰ ਦਰਦ ਦੀ ਸਮੱਸਿਆ ਤੋਂ ਵੀ ਰਾਹਤ ਮਿਲਦੀ ਹੈ, ਬਾਕੀ ਸਮੱਸਿਆ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 22, ਘੜੀ ਸੁਧਾਰਨ ਵਾਲੇ ਤਾਂ ਮਿਲ ਜਾਂਦੇ ਨੇ, ਪਰ ਸਮਾਂ ਖੁਦ ਸੁਧਾਰਨਾ ਪੈਂਦਾ ਹੈ। ਨੰਬਰ 23, ਸਰ੍ਹੋਂ ਦੇ ਤੇਲ ਵਿੱਚ ਆਇਲ ਹਲਕਾ ਜਿਹਾ ਗਰਮ ਕਰਕੇ ਕਮਰ ਉੱਪਰ ਮਾਲਿਸ਼ ਕਰਨ ਨਾਲ ਕਮਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ 21, ਸੌਰੀ, 24, ਹਮੇਸ਼ਾ ਛੋਟੀਆਂ-ਛੋਟੀਆਂ ਗਲਤੀਆਂ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਨਸਾਨ ਪਹਾੜ ਤੋਂ ਨਹੀਂ, ਪੱਥਰ ਤੋਂ ਹੀ ਠੋਕਰ ਖਾਂਦਾ ਹੈ। ਨੰਬਰ 25, ਗੁੜ ਅਤੇ ਛੋਲਿਆਂ ਨੂੰ ਮਿਲਾ ਕੇ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਇਸ ਵਿੱਚ ਵਿਟਾਮਿਨ ਬੀ ਪਾਇਆ ਜਾਂਦਾ ਹੈ, ਜੋ ਯਾਦਦਾਸ਼ਤ ਵਧਾਉਣ ਵਿੱਚ ਮਦਦ ਕਰਦਾ ਹੈ। ਨੰਬਰ 26, ਇੰਨੀ ਬੁਰੀ ਵੀ ਨਹੀਂ ਹੁੰਦੀ ਜ਼ਿੰਦਗੀ, ਬਸ ਕੁਝ ਦਿਮਾਗ ਵਾਲਿਆਂ ਨੂੰ ਅਸੀਂ ਦਿਲ ਵਿੱਚ ਜਗ੍ਹਾ ਦੇ ਦਿੰਦੇ ਹਾਂ। ਨੰਬਰ 27, ਨਿਯਮਿਤ ਰੂਪ ਵਿੱਚ ਅੰਗੂਰ ਦਾ ਸੇਵਨ ਕਰਨ ਨਾਲ ਵਾਲ ਝੜਨਾ ਰੁਕ ਜਾਂਦੇ ਹਨ। ਨੰਬਰ 28, ਸੋਹਬਤ ਕਿੰਨੀ ਵੀ ਮਿਲੇ, ਮੈਂ ਹਸਰ ਤਾਂ ਨਹੀਂ ਰੱਖਦਾ, ਮੈਂ ਸਭ ਭੁੱਲ ਜਾਂਦਾ ਹਾਂ, ਦਿਲ ਵਿੱਚ ਨਫ਼ਰਤ ਨਹੀਂ ਰੱਖਦਾ। ਨੰਬਰ 29, ਮੋਟਾਪਾ ਨਾ ਵਧੇ ਇਸ ਵਿੱਚ ਨਿਯਮਿਤ ਰੂਪ ਵਿੱਚ 100 ਐਕਸਰਸਾਈਜ਼ ਜ਼ਰੂਰ ਕਰੋ। ਤੁਸੀਂ ਜ਼ਿਆਦਾ ਪੈਕਟ ਵਾਲੀਆਂ ਚੀਜ਼ਾਂ ਖਾਂਦੇ ਹੋ ਤਾਂ ਤੁਹਾਨੂੰ ਅੱਜ ਹੀ ਆਪਣੀ ਇਹ ਆਦਤ ਨੂੰ ਬਦਲ ਲੈਣਾ ਚਾਹੀਦਾ ਹੈ, ਕਿਉਂਕਿ ਪੈਕਟ ਵਾਲੀਆਂ ਚੀਜ਼ਾਂ ਸਾਡੀ ਇਹ ਦਿੱਕਤ ਨੂੰ ਸਾਡੀ ਸੋਰੀ ਸਾਡੀ ਸਿਹਤ ਲਈ ਚੰਗੀਆਂ ਨਹੀਂ ਹੁੰਦੀਆਂ। ਨੰਬਰ 30, ਜਿਸ ਦਿਲ ਵਿੱਚ ਵਹਿਮ, ਦਿਮਾਗ ਵਿੱਚ ਜਿੱਦ, ਗੱਲਾਂ ਵਿੱਚ ਮੁਕਾਬਲਾ ਆ ਜਾਵੇ ਤਾਂ ਸਮਝ ਲਓ ਕਿ ਤੁਸੀਂ ਰਿਸ਼ਤਿਆਂ ਦਾ ਹਾਰਨਾ ਨਿਸ਼ਚਿਤ ਹੈ। ਨੰਬਰ 31, ਖਾਣਾ ਬਣਾਉਣ ਲਈ ਹਮੇਸ਼ਾ ਵਧੀਆ ਤੇਲ ਦਾ ਇਸਤੇਮਾਲ ਕਰੋ, ਕਿਉਂਕਿ ਖਰਾਬ ਕੁਆਲਿਟੀ ਵਾਲੇ ਤੇਲ ਦਾ ਇਸਤੇਮਾਲ ਕਰਨ ਨਾਲ ਤੁਹਾਡੀ ਸਿਹਤ ਖਰਾਬ ਹੋ ਜਾਂਦੀ ਹੈ। ਨੰਬਰ 32, ਆਪਣੇ ਆਪ 'ਤੇ ਕਦੇ ਗਰੂਰ ਨਾ ਕਰਿਓ, ਪਤਾ ਨਹੀਂ ਉਸ ਡਾਢੇ ਨੇ ਸਾਡੇ ਵਰਗੀਆਂ ਕਿੰਨੀਆਂ ਨੂੰ ਬਣਾ ਕੇ ਮਿਟਾ ਦਿੱਤਾ। ਨੰਬਰ 33, ਆਪਣੀ ਸਿਹਤ ਨੂੰ ਵਧੀਆ ਰੱਖਣ ਲਈ ਰੋਜ਼ਾਨਾ ਇੱਕ ਚਮਚ ਅਲਸੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 34, ਪਰੇਸ਼ਾਨੀ ਹਾਲਾਤ ਤੋਂ ਨਹੀਂ, ਗਲਤ ਖਿਆਲਾਤ ਤੋਂ ਪੈਦਾ ਹੁੰਦੀ ਹੈ। ਨੰਬਰ 35, ਜੇਕਰ ਤੁਸੀਂ ਆਫਿਸ ਵਿੱਚ ਜ਼ਿਆਦਾ ਲੈਪਟਾਪ 'ਤੇ ਬੈਠ ਕੇ ਕੰਮ ਕਰਦੇ ਹੋ ਤਾਂ ਇਸ ਦਾ ਆਦਤ ਦਾ ਤੁਹਾਡੇ ਉੱਪਰ ਨਕਾਰਾਤਮਕ ਪ੍ਰਭਾਵ ਪੈ ਸਕਦਾ ਹੈ। ਨੰਬਰ 36, ਕੀਮਤ ਨੇ ਸਿੱਕੇ ਇਮਾਮ ਸਸਤਾ ਹੈ, ਇੱਥੇ ਰਿਸ਼ਤਿਆਂ ਦਾ ਮਤਲਬ ਹੀ ਮਤਲਬ ਦਾ ਰਿਸ਼ਤਾ ਹੈ। ਨੰਬਰ 37, ਤਾਂਬੇ ਦੇ ਬਰਤਨ ਵਿੱਚ 8 ਤੋਂ 10 ਘੰਟੇ ਰੱਖਿਆ ਹੋਇਆ ਪਾਣੀ ਪੀਣ ਕਬਜ਼ ਵਰਗੀ ਪ੍ਰੋਬਲਮ ਤੋਂ ਛੁਟਕਾਰਾ ਹੋ ਜਾਂਦਾ ਹੈ ਅਤੇ ਨਾਲ ਹੀ ਇਹ ਵਜ਼ਨ ਨੂੰ ਘੱਟ ਕਰਨ ਵਿੱਚ ਵੀ ਮਦਦ ਕਰਦਾ ਹੈ। ਨੰਬਰ 38, ਦਿਲ ਵਿੱਚ ਰਹਿਣਾ ਸਿੱਖੋ, ਗਰੂਰ ਵਿੱਚ ਤਾਂ ਹਰ ਕੋਈ ਰਹਿੰਦਾ ਹੈ। ਮੂੰਹ 'ਤੇ ਕਹਿਣਾ ਸਿੱਖੋ, ਪਿੱਠ ਪਿੱਛੇ ਤਾਂ ਹਰ ਕੋਈ ਕਹਿੰਦਾ ਹੈ। ਨੰਬਰ 49, ਜੇਕਰ ਤੁਸੀਂ ਪੂਰੇ ਦਿਨ ਵਿੱਚ 2 ਚਮਚ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਸਾਰਾ ਦਿਨ ਦੀ ਪ੍ਰੋਟੀਨ ਦੀ ਕਮੀ ਪੂਰੀ ਹੋ ਜਾਂਦੀ ਹੈ। ਨਿਯਮਿਤ ਸਵੇਰੇ ਖਾਲੀ ਪੇਟ ਸੌਂਫ ਦਾ ਪਾਣੀ ਪੀਣ ਨਾਲ ਵੀ ਵਜ਼ਨ ਘੱਟ ਹੋ ਜਾਂਦਾ ਹੈ। ਨੰਬਰ 40, ਅਸੀਂ ਪਾਗਲ ਸੀ ਜੋ ਦਿਲ ਸਾਫ਼ ਰੱਖਿਆ ਸੀ, ਪਰ ਸਾਨੂੰ ਕੀ ਪਤਾ ਇੱਥੇ ਲੋਕ ਚਿਹਰੇ ਦੇਖਦੇ ਨੇ। ਨੰਬਰ 41, ਜ਼ਿਆਦਾ ਖਰਾਬ ਸੌਰੀ ਜੇਕਰ ਤੁਸੀਂ ਜ਼ਿਆਦਾ ਕੋਲਡ ਡਰਿੰਕ ਪੀਣ ਦੀ ਆਦਤ ਹੈ ਤਾਂ ਹੱਡੀਆਂ ਨੂੰ ਕਮਜ਼ੋਰ ਬਣਾ ਦਿੰਦੀ ਹੈ। ਇਸ ਲਈ ਜ਼ਿਆਦਾ ਇਸ ਦਾ ਘੱਟ ਤੋਂ ਘੱਟ ਹੀ ਵਰਤੋਂ ਕਰੋ। ਇਸ ਦੀ ਜਗ੍ਹਾ ਤੁਸੀਂ ਬੇਕਰੀ ਦਾ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਇਹ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 42, ਭਾਲ ਜ਼ਿੰਦਗੀ ਸੀ ਸੀ ਦੂਰ ਤੱਕ ਨਿਕਲ ਪਏ, ਜ਼ਿੰਦਗੀ ਤਾਂ ਮਿਲੀ ਨਹੀਂ ਪਰ ਤਜਰਬੇ ਮਿਲ ਗਏ। ਨੰਬਰ 43, ਰਾਤ ਦਾ ਖਾਣਾ ਜਲਦੀ ਖਾ ਲਿਆ ਕਰੋ, ਇਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਨੰਬਰ 44, ਤੁਸੀਂ ਇਹ ਜਾਣਦੇ ਹੋ ਕਿ ਤੁਸੀਂ ਕੀ ਕਰ ਰਹੇ ਹੋ, ਪਰ ਇਹ ਨਹੀਂ ਜਾਣਦੇ ਕਿ ਤੁਸੀਂ ਕੀ ਕਰ ਸਕਦੇ ਹੋ। ਨੰਬਰ 45, ਸਵੇਰੇ ਭਿੱਜੇ ਹੋਏ ਛੋਲੇ ਖਾਣ ਨਾਲ ਤੁਹਾਡੀ ਯਾਦਦਾਸ਼ਤ ਤੇਜ਼ ਹੋ ਜਾਂਦੀ ਹੈ, ਨਾਲ ਹੀ ਇਹ ਸਾਡੀਆਂ ਮਾਸਪੇਸ਼ੀਆਂ ਨੂੰ ਵੀ ਸਿਹਤਮੰਦ ਬਣਾਉਂਦੇ ਹਨ। ਨੰਬਰ 46, ਕਿਸੇ ਦਾ ਫੇਵਰਟ ਬਣਨ ਦੀ ਕੋਸ਼ਿਸ਼ ਨਾ ਕਰੋ, ਤੁਸੀਂ ਇਨਸਾਨ ਹੋ, ਕੋਈ ਆਈਸਕ੍ਰੀਮ ਦਾ ਫਲੇਵਰ ਨਹੀਂ। ਨੰਬਰ 47, ਹਰ ਰੋਜ਼ ਸਵੇਰੇ ਤੁਹਾਨੂੰ ਸਭ ਤੋਂ ਪਹਿਲਾਂ 2 ਗਲਾਸ ਗੁਨਗੁਨਾ ਪਾਣੀ ਪੀਣਾ ਚਾਹੀਦਾ ਹੈ। ਇਹ ਸਰੀਰ ਦੇ ਟੌਕਸਿਕ ਪਦਾਰਥਾਂ ਨੂੰ ਬਾਹਰ ਕੱਢਣ ਅਤੇ ਪੇਟ ਸਾਫ਼ ਕਰਨ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 48, ਜੇਕਰ ਤੁਸੀਂ ਜ਼ਿੰਦਗੀ ਨੂੰ ਪਿਆਰ ਕਰਦੇ ਹੋ ਤਾਂ ਸਮਾਂ ਬਰਬਾਦ ਨਾ ਕਰੋ, ਕਿਉਂਕਿ ਜ਼ਿੰਦਗੀ ਸਮੇਂ ਤੋਂ ਹੀ ਬਣੀ ਹੈ। ਨੰਬਰ 49, ਸਵੇਰੇ ਨਾਸ਼ਤੇ ਵਿੱਚ ਕੁਝ ਖਾਣ ਤੋਂ ਬਾਅਦ ਤੁਹਾਨੂੰ ਚਾਹ ਪੀਣੀ ਚਾਹੀਦੀ ਹੈ, ਨਹੀਂ ਤਾਂ ਇਹ ਤੁਹਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 50, ਸਫ਼ਰ ਮਜ਼ਾ ਲੈਣਾ ਹੈ, ਸਿਰਫ ਮਜ਼ਾ ਲੈਣਾ ਹੈ ਤਾਂ ਸਮਾਨ ਘੱਟ ਰੱਖੋ ਅਤੇ ਜੇਕਰ ਜ਼ਿੰਦਗੀ ਦਾ ਮਜ਼ਾ ਲੈਣਾ ਹੈ ਤਾਂ ਅਰਮਾਨ ਘੱਟ ਰੱਖੋ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।